ਉੱਚੀ ਬੋਲਿਆ ਕਰ ਪੁੱਤ, ਬੜਕ ਨਾ, ਡਰਨ ਦੀ ਕੀ ਲੋੜ ਆ?
ਅੱਜ ਵੀ ਮੈਂ ਕਾਗਜ਼ ਨਾਲ ਲੈ ਕੇ ਆਇਆ ਆਪਦੇ, ਇੱਥੋਂ ਅੱਜ ਮੇਰਾ ਬੋਚਰ ਭਰਿਆ ਜਾਵੇ,
ਯਾਰ ਤੇਰੇ ਨਾਲ ਖੜੇ ਆ,
ਬਾਅਦ 'ਚ
ਮੈਂ
ਕੋਈ ਚੱਕਰ ਨਹੀਂ।
ਤੇਰੀ ਇੱਕ ਵੀਡੀਓ ਬਣਾਵਾਂਗੇ ਆਪਾਂ, ਉਹ 'ਚ
ਇੱਕ ਸਾਲ ਦੀ
ਹਾਂ,
ਬੜਕ
ਐਡਵਾਂਸ ਕਿਸ਼ਤ ਭਰਨ ਨੂੰ
ਬਣਾਈ।
ਨਾ ਮਾਰਿਓ ਚਾਰੇ ਪੰਜ ਜਣੇ।
ਤਿਆਰ ਹਾਂ।
ਹੁਣ ਕੀ ਸੁਸਾਇਟੀ ਦੇ ਹਿਸਾਬ ਨਾਲ ਤੁਸੀਂ ਡਿਫਾਲਟਰ
ਗਰੁੱਪਾਂ 'ਚ ਪਾ ਦਾਂਗੇ
ਆਹ ਦੇਖ ਵੀਰੇ,
ਹੋ ਜੀ?
ਹਾਂਜੀ,
ਫੇਸਬੁੱਕ ਲਾਈਵ ਹੋ ਰਿਹਾ।
ਅੱਛਾ ਜੀ,
ਇਹਨਾਂ ਨੇ ਸਾਨੂੰ ਡਿਫਾਲਟਰ ਕਰਤਾ ਸਾਰਿਆਂ ਨੂੰ। ਇਹ
ਇੱਥੇ ਜਿੰਨੇ ਸਾਰੇ ਖੜੇ ਹੋ, ਸਾਰੇ ਡਿਫਾਲਟਰ ਹੋਏ ਪਏ ਨੇ ਜੀ।
ਆਹ ਬੜਕ ਨਾ, ਅੱਗੇ ਜਾ ਪੁੱਤ ਤੂੰ,
ਆ ਰਿਕਾਰਡ ਦੇਖ ਲਓ ਜੀ, ਸਾਡੀਆਂ ਪਿਛਲੀਆਂ ਬੈਕ ਡੇਟਾਂ ਦੇਖ ਲਓ, ਕਦੇ ਵੀ ਸਾਡੀ ਇੱਕ ਮਹੀਨਾ ਕਿਸ਼ਤ ਉੱਪਰ ਨਹੀਂ ਲੱਗੀ।
ਬੜਕ ਨਾ ਬੋਲੀ।
ਜਦ ਅਸੀਂ ਕਿਸ਼ਤ ਭਰਨੀ ਉਹ ਮਹੀਨੇ ਦੇ ਵਿੱਚ ਅਸੀਂ ਆ ਕੇ ਕਿਸ਼ਤਾਂ ਭਰੀਆਂ ਨੇ। ਹੁਣ ਵੀ ਭਰਨ ਵਾਸਤੇ ਤਿਆਰ ਆ, ਅਸੀਂ ਲੈ ਕੇ ਆਉਣੇ ਆ, ਇੱਥੇ ਕੋਈ ਬੋਚਰ ਭਰਨ ਨੂੰ ਤਿਆਰ ਨਹੀਂ। ਇੱਥੇ ਹੈ ਹੀ ਕੋਈ ਨਹੀਂ, ਹੁਣ ਤਾਂ ਜਿੰਦਾ ਲੱਗਿਆ ਪਿਆ 1.5 ਸਾਲ ਤੋਂ।
1.5 ਸਾਲ ਤੋਂ ਜਿੰਦਾ ਲੱਗਿਆ ਬਾਈ ਜੀ। ਫਿਰ ਕਿਸਾਨਾਂ ਦੀਆਂ ਸਹੂਲਤਾਂ ਕਿੱਥੋਂ ਆਉਂਦੀਆਂ ਨੇ ਜੀ? ਕਿੱਥੋਂ ਇਹ ਸਿਸਟਮ ਚੱਲਦਾ ਹੈ? ਕਿਉਂਕਿ ਸਭ ਤੋਂ ਵੱਡਾ ਜਿਹੜਾ ਇਹ ਕਿਸਾਨਾਂ ਵਾਸਤੇ ਅਦਾਰਾ ਬਣਾਇਆ ਗਿਆ ਸੀਗਾ ਜੀ, ਕਿਸਾਨਾਂ ਨੂੰ ਸਹੂਲਤਾਂ ਦੇਣ ਵਾਸਤੇ। ਕਿਸਾਨਾਂ ਦੇ ਹਾਲਾਤ ਸਾਨੂੰ ਸਾਰਿਆਂ ਨੂੰ ਪਤਾ, ਕਿਸਾਨੀ ਪਰਿਵਾਰਾਂ ਚੋਂ ਆ ਕਿ ਕੀ ਹਾਲਾਤ ਨੇ। ਜੇ ਇੱਥੇ ਇਦਾਂ ਦੀਆਂ ਠੱਗੀਆਂ ਹੋ ਰਹੀਆਂ ਨੇ, ਫੇਰ ਤਾਂ ਕਰ ਗਿਆ ਦੇਸ਼ ਤਰੱਕੀ।
ਇਹ ਜੀ 1977 ਦੀ ਸਾਡੀ ਸੁਸਾਇਟੀ ਚੱਲਦੀ ਆ। ਇਹ ਆ ਨਾਲ ਮੰਡੀ ਆ, ਇੱਥੇ ਆੜ੍ਹਤੀ ਦੀ ਦੁਕਾਨ ਵੀ ਆ ਸਾਡੀ ਸੁਸਾਇਟੀ ਦੀ। ਤੇ ਸਰਕਾਰ ਕਹਿੰਦੀ ਆ ਵੀ ਸਰਕਾਰੀ ਏਜੰਸੀ ਨੂੰ ਆਪਣਾ ਫਸਲ ਆ ਕਿਸਾਨ ਵੇਚਣ, ਉਹਦੇ ਉੱਪਰ ਸਾਨੂੰ ਬੋਨਸ ਵੀ ਮਿਲਦਾ ਕੁਛ।
ਠੀਕ ਹੈ ਜੀ। ਜੀ।
ਜਦ ਸਾਡੀ ਸੁਸਾਇਟੀ ਨਹੀਂ ਚੱਲਦੀ ਤੇ ਸਾਡੇ ਕਿਸਾਨ ਨੂੰ ਬੋਨਸ ਕਿੱਥੋਂ ਆਊਗਾ? ਸਾਡੀ ਆੜ੍ਹਤੀ ਦੀ ਦੁਕਾਨ ਠੱਪ ਆ, ਸਾਡਾ ਪੈਟਰੋਲ ਪੰਪ ਠੱਪ ਪਿਆ, ਸਾਡੇ ਜੋ ਇੱਥੇ ਖਾਦਾਂ ਦੀ, ਦਵਾਈਆਂ ਦੀ ਆ, ਜੋ ਸਾਡੇ ਦੁਕਾਨਾਂ ਖੁੱਲੀਆਂ ਹੋਈਆਂ ਸੀਗੀਆਂ ਉਹ ਬੰਦ ਪਈਆਂ ਨੇ। ਲਗਭਗ 1 ਕਰੋੜ ਦਾ ਸਾਡਾ ਜੋ ਖੇਤੀ ਸੰਦ ਆ, ਟਰੈਕਟਰ, ਟਰਾਲੀ, ਮਸ਼ੀਨਾਂ, ਲੇਜ਼ਰ, ਸਾਰਾ ਸਾਡਾ ਤੂੜੀ ਬਣ ਰਿਹਾ।
ਅੱਛਾ ਜੀ।
ਜੰਗ ਖਾ ਗਿਆ ਉਹਨੂੰ, ਉਹਨੂੰ ਕੋਈ ਸਾਂਭਣ ਵਾਲਾ ਨਹੀਂ ਕਿ ਦੇਖਣ ਵਾਲਾ ਨਹੀਂ। ਤੇ ਸਾਡੇ ਕਿਸਾਨ ਨੂੰ ਅੱਜ ਪ੍ਰਾਈਵੇਟ ਲੋਕਾਂ ਕੋਲੋਂ ਜਾ ਕੇ ਕੰਮ ਕਰਾਉਣਾ ਪੈਂਦਾ ਤੇ ਪ੍ਰਾਈਵੇਟ ਜੋ ਹੁੰਦਾ ਉਹ ਆਪਦੀ ਮਰਜ਼ੀ ਦਾ ਰੇਟ ਲਾਊਗਾ, ਤੇ ਜਿਸ ਕਰਕੇ ਕਿਸਾਨ ਦੀ ਲੁੱਟ ਹੁੰਦੀ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਕਿ ਤੁਸੀਂ ਡਿਫਾਲਟਰ ਹੋਏ ਹੋ?
ਇਹ ਸਾਨੂੰ ਲਗਭਗ 3 ਸਾਲ ਦੀ ਇਹ ਇੱਕ ਸੁੱਖ ਸਰਾਟ ਜੀ ਨਿਕਲਦੀ ਸੀਗੀ, ਹੁਣ ਪਿਛਲੇ 1.5 ਸਾਲ ਤੋਂ ਤਾਂ ਸਾਰਾ ਜੱਗ ਜ਼ਾਹਰ ਹੋ ਚੁੱਕਿਆ। ਕਿਉਂਕਿ
1.5 ਸਾਲ ਤੋਂ ਫਿਰ ਤੁਸੀਂ ਕੋਈ ਉੱਚ ਅਧਿਕਾਰੀਆਂ ਨਾਲ, ਸਰਕਾਰ ਨਾਲ, ਕੋਈ ਸਰਕਾਰੀ ਨੁਮਾਇੰਦੇ ਨਾਲ ਗੱਲ ਹੀ ਨਹੀਂ ਕੀਤੀ ਕਿ ਸਾਡੇ ਨਾਲ ਇਹ ਹੋਇਆ ਜੀ?
ਨਹੀਂ ਜੀ, ਕਿਉਂ ਨਹੀਂ ਕੀਤੀ ਜੀ? ਬਿਲਕੁਲ ਆ ਸਾਡੀਆਂ ਜਥੇਬੰਦੀਆਂ ਦੇ ਬੰਦੇ ਖੜੇ ਨੇ, ਸਾਡੇ ਕਮੇਟੀਆਂ ਦੇ ਬੰਦੇ ਖੜੇ ਨੇ ਪਿੰਡ ਦੇ, ਜੋ ਜਾਗਰੂਕ ਕਿਸਾਨ ਨੇ, ਉਹਨਾਂ ਨੇ ਸਮੇਂ-ਸਮੇਂ ਤੇ ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕੀਤੀ ਆ, ਉੱਚ ਅਧਿਕਾਰੀਆਂ ਨਾਲ, ਮੈਨੇਜਮੈਂਟ ਤੱਕ ਗੱਲ ਕੀਤੀ ਆ ਜੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੱਕ ਉਹਨਾਂ ਦੇ ਦਫ਼ਤਰ ਜਾ ਕੇ ਵੀ ਚਿੱਠੀਆਂ ਦੇ ਕੇ ਆ ਚੁੱਕੇ ਆ, ਉਹਨਾਂ ਨੂੰ ਈਮੇਲਾਂ ਵੀ ਕਰ ਚੁੱਕੇ ਆ, ਪਰ ਹੁਣ ਤੱਕ ਕੋਈ ਐਕਸ਼ਨ ਨਹੀਂ ਹੋਇਆ ਇਹਨਾਂ ਤੇ।
ਅੱਛਾ, ਪਰ ਸਰਕਾਰ ਤਾਂ ਅਕਸਰ ਕਹਿੰਦੀ ਆ ਕਿ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਪਹਿਲੇ ਸਰਕਾਰਾਂ ਦੇ ਵਿੱਚ ਜਿਨ੍ਹਾਂ ਨੇ ਘਪਲੇ ਕੀਤੇ ਨੇ, ਇੱਥੋਂ ਤੱਕ ਕਿ ਆਪਾਂ ਦੇਖਦੇ ਹਾਂ ਜੀ, ਇਹ ਤਾਂ ਕਹਿੰਦੇ ਨੇ ਕਿ ਮੰਤਰੀ ਤੱਕ ਚੱਕ ਕੇ ਜੇਲ੍ਹਾਂ 'ਚ ਠੋਕਦੇ ਜੀ ਜਿਹੜੇ ਸਾਬਕਾ ਨੇ।
ਹਾਂਜੀ, ਇਹਨਾਂ ਨੇ ਆਪਦੇ ਮੰਤਰੀਆਂ ਖਿਲਾਫ ਕੁਝ ਪੈਰਵੀ ਕੀਤੀ ਸੀਗੀ, ਭ੍ਰਿਸ਼ਟਾਚਾਰ ਦੇ ਖਿਲਾਫ ਕਰਪਸ਼ਨ ਕੀਤੀ ਉਹਨਾਂ ਨੇ।
ਹਾਂਜੀ ਹਾਂਜੀ।
ਆਹ ਕਰਪਸ਼ਨ ਦਾ ਅਸੀਂ ਦਹਾਈਆਂ ਪਾ ਰਹੇ ਹਾਂ ਵੀ ਸਾਡੇ ਤਿੰਨ ਪਿੰਡ ਕਲਪ ਰਹੇ ਨੇ, ਸਾਡਾ ਕਿਸਾਨ ਕਲਪ ਰਿਹਾ, ਅਸੀਂ ਤਿੰਨ ਸਾਲਾਂ ਤੋਂ ਅਸੀਂ ਭੱਜ ਦੌੜ ਕਰ ਰਹੇ ਹਾਂ।
ਹਾਂ।
ਸਰਕਾਰ ਦੀਆਂ ਅੱਖਾਂ ਕਿਉਂ ਨਹੀਂ ਖੁੱਲੀਆਂ? ਸਰਕਾਰ ਦੇ ਕੰਨ ਕਿਉਂ ਬੰਦ ਨੇ?
ਹੂੰ
ਜੇ ਅਸੀਂ ਸਰਕਾਰ ਤੱਕ ਆਵਾਜ਼ ਨਾ ਪਹੁੰਚਾਈ ਹੁੰਦੀ, ਅਸੀਂ ਇੱਥੇ ਬੈਠੇ ਹੁੰਦੇ, ਫੇਰ ਅਸੀਂ ਦੋਸ਼ੀ ਬਣਦੇ।
ਹੂੰ
ਅਸੀਂ ਦੋਸ਼ੀ ਨਹੀਂ ਹੈਗੇ, ਅਸੀਂ ਸਮੇਂ-ਸਮੇਂ ਤੇ ਕਿਸ਼ਤਾਂ ਭਰਨ ਵਾਲੇ ਬੰਦੇ ਹਾਂ। ਸਰਕਾਰ ਤੱਕ ਅਸੀਂ ਪਹੁੰਚ ਕੀਤੀ ਹੋਈ ਆ। ਮੈਨੇਜਮੈਂਟ ਜੋ ਹਾਈ ਕਮਾਂਡ ਆ ਇਹਨਾਂ ਦੀ ਚੰਡੀਗੜ੍ਹ ਤੱਕ ਅਸੀਂ ਇਹਨਾਂ ਨੂੰ ਚਿੱਠੀਆਂ ਲਿਖ ਚੁੱਕੇ ਹਾਂ। ਪਤਾ ਸਾਰੀ ਮੈਨੇਜਮੈਂਟ ਨੂੰ ਉੱਪਰ ਤੱਕ, ਉੱਚ ਅਧਿਕਾਰੀਆਂ ਨੂੰ ਸਭ ਪਤਾ ਵੀ ਇੱਥੇ 2-3 ਕਰੋੜ ਦਾ ਘਪਲਾ ਹੋਇਆ ਹੋਇਆ।
ਹੂੰ ਹਾਂ।
ਉਹ ਮਿਲ ਭੁਗਤ ਹੋਇਆ, ਇਕੱਲੇ ਕਿਸੇ ਬੋਚਰ ਕੱਟਣ ਵਾਲਾ ਬੰਦਾ ਨੇ ਘਪਲਾ ਨਹੀਂ ਕੀਤਾ, ਉਹ ਉੱਪਰ ਮਿਲੀ ਭੁਗਤ ਆ ਸਾਰੀ।
ਕੋਈ ਆਇਆ ਜੀ ਜਾਂਚ ਕਰਨ ਅਧਿਕਾਰੀ ਇੱਥੇ?
ਇੱਥੇ ਕਿਹੜਾ ਆਉਂਦਾ ਜੀ, ਬੰਦ ਪਏ ਨੇ।
ਅੱਛਾ।
ਇੱਥੇ ਦੋ ਅਫਸਰ ਆਏ ਤੇ ਜੀ ਪਹਿਲੀਆਂ 'ਚ। ਹਾਂ। ਇਹ ਉਹਨਾਂ ਨੇ ਇਹ ਕਹਿ ਕੇ ਭੇਜਤਾ ਵੀ ਇਹ ਤਾਂ ਪੈਸੇ ਭਰਨੇ ਪੈਣਗੇ। ਮੇਰੀ ਗੱਲ ਸੁਣੋ ਜੀ, ਜਦ 30 ਥੈਲੇ ਯੂਰੀਏ ਦੇ ਇਹ ਬਣਾ ਸਕਦੇ, ਏਕੇ ਦਾ ਤੀਆ ਇਹ ਬਣਾ ਸਕਦੇ ਨੇ, ਫਿਰ ਅਸੀਂ ਜ਼ੀਰੋ ਕੱਟ ਕੇ ਇੱਕ ਨਹੀਂ ਬਣਾ ਸਕਦੇ ਉਹਦਾ? ਅਸੀਂ ਇੱਕ ਜੇ ਬਣਾ ਦਈਏ, ਉਹ ਚੱਲਦਾ ਨਹੀਂ, ਇਹਨਾਂ ਦਾ ਚੱਲ ਰਿਹਾ। ਫਿਰ ਨਾਲੇ ਕਹਿੰਦੇ ਕਾਪੀਆਂ ਨੂੰ ਕੋਈ ਪੁੱਛਦਾ ਨਹੀਂ, ਫਿਰ ਇਹ ਕਾਪੀਆਂ ਬਣਾਈਆਂ ਕਾਹਤੋਂ ਨੇ?
ਅੱਛਾ, ਕਾਪੀਆਂ ਤੇ ਸਾਰਾ ਕੁਝ ਸਹੀ ਹੈ।
ਹਾਂ, ਆਹ ਕਾਪੀ ਤੇ ਦੇਖ ਲਓ, ਆਹ ਦੇਖ ਲਓ, ਕਾਪੀ ਤੇ 31 ਥੈਲੇ ਡਾਈਏ ਦੇ ਹੈ ਨਹੀਂ, ਉੱਥੇ ਚਾੜ੍ਹੇ ਪਏ ਨੇ।
ਉੱਥੇ ਚਾੜ੍ਹੇ ਪਏ ਨੇ ਜੀ।
10 ਥੈਲੇ ਯੂਰੀਏ ਦੇ ਨੇ, 61,000 ਰੁਪਈਆ।
ਅੱਛਾ।
ਹਾਂ, ਉੱਥੇ ਹੈ ਨਹੀਂ। ਇਹ ਕੁਛ
ਸਾਈਨ ਆਪਦੇ ਆਪ ਕਰੇ ਵੇ ਨੇ ਜੀ।
ਨਹੀਂ, ਤੁਹਾਡੇ ਨਾਂ ਯੂਰੀਆ ਤੇ ਡੀਏਪੀ ਵੱਧ ਪਾਤਾ।
ਹਾਂ।
ਤੁਸੀਂ ਖੇਤੀ ਵੱਧ ਕਰਦੇ ਹੋਵੋਗੇ ਉਹ।
ਉਹ ਖੇਤੀ ਤੇ 10 ਵਿੱਘੇ ਜ਼ਮੀਨ ਆ ਸਾਰੀ।
ਹਾਂ, ਗੱਲ ਠੀਕ ਹੈ।
10 ਵਿੱਘੇ ਦੇ ਵਿੱਚ ਕਿੰਨੇ 30 ਥੈਲੇ ਪਾਤੇ ਯੂਰੀਏ ਦੇ?
ਹਾਂ, 30 ਥੈਲੇ ਤਾਂ ਉੱਥੇ ਲਿਖੇ ਪਏ ਨੇ।
ਡਾਈ ਦੇ?
ਹਾਂ, ਡਾਈ ਦੇ।
ਵਾਹ ਜੀ ਵਾਹ, ਇਹ ਤਾਂ ਗਿੰਨੀ ਬੁੱਕ 'ਚ ਨਾਮ ਦਰਜ ਹੋਣਾ ਚਾਹੀਦਾ ਜੀ। ਫਿਰ ਕੌਣ ਸੀਗਾ ਉਹ ਅਧਿਕਾਰੀ?
ਅਧਿਕਾਰੀ ਉਰੇ ਪੰਡਤ ਤੀ, ਉਹ ਬਾਹਮਣ ਕੱਟਾ। ਹਾਂ।
ਉਹ ਕੋਈ ਉੱਚ ਅਧਿਕਾਰੀਆਂ ਨੇ ਉਹਦੀ ਜਾਂਚ ਕੀਤੀ ਨਹੀਂ? ਕੋਈ ਕਿਸਾਨਾਂ ਨਾਲ ਐਡੇ ਐਡੇ ਘਪਲੇ ਹੋ ਰਹੇ ਨੇ। 2 ਕਿੱਲਿਆਂ ਦੇ ਤੁਸੀਂ ਮਾਲਕ।
ਹਾਂ।
ਤੇ 30 30 ਥੈਲੇ ਡੀਏਪੀ ਦੇ ਤੁਸੀਂ ਕਹਿੰਦੇ ਹੋ ਕਿ ਸਾਡੇ ਖਾਤੇ 'ਚ ਪਾਏ ਪਏ ਨੇ।
ਹਾਂ, ਉਹ ਤਾਂ 30 ਥੈਲੇ ਐਂ ਬਣਾਏ ਪਏ ਨੇ ਜੀ। ਮੈਨੂੰ ਉਹਨੇ ਰੇਹ ਚੁਕਾਤਾ ਬਿਨਾਂ ਪੈਸੇ ਭਰੇ। ਹਾਂ। ਉਹ ਪੈਸੇ ਭਰੇ ਬਿਨਾਂ ਰੇਹ ਚੁਕਾਤਾ ਜੀ ਮੈਨੂੰ। ਕਹਿੰਦਾ ਮੈਨੂੰ ਇਹ ਪੈਸੇ ਮੈਨੂੰ ਇਹ ਦੇ ਜਾ, 5000 ਰੁਪਈਆ, ਮੈਂ ਤੇਰਾ ਰੇਹ ਭਰ ਦੂੰਗਾ। ਤੇ ਉਹ ਮੈਂ ਉਹ ਬੈਂਕ 'ਚ ਭਰਨ ਜਾ ਰਿਹਾ ਸੀ ਜੀ। ਉਹ ਧੱਕੇ ਨਾਲੇ ਦੋ ਬੰਦੇ ਇੱਥੋਂ ਸਾਡੇ ਵਰਗੇ ਤੇ ਜੱਟ ਜ਼ਿਮੀਂਦਾਰ ਰਲ ਗਏ ਮੇਰੇ ਨਾਲ। ਕਹਿੰਦੇ, "ਚੱਲ ਤੂੰ ਇਹਨੂੰ ਹੀ ਦੇ ਦੇ, ਇਹ ਭਰ ਦੂਗਾ।" ਮੈਂ ਇਮਾਨਦਾਰੀ ਨਾਲੇ ਉਹਨੂੰ ਰੁਪਈਏ ਦੇ ਗਿਆ। ਉਹਦੇ ਤੇ ਰੁਪਈਏ ਤਾਂ ਕੀ ਭਰਨੇ, ਨਾਲੇ 5000 ਰੁਪਈਆ ਕੋਲੇ ਰੱਖ ਗਿਆ, ਨਾਲੇ ਉਹਦੇ ਤੇ 31 ਥੈਲੇ ਡਾਈਏ ਦੇ ਪਾ ਗਿਆ।
ਓਹੋ, ਨਾਲੇ ਤਾਂ 5000 ਗਿਆ, ਨਾਲੇ ਹੋਰ ਬਣਾਤਾ ਦੇ।
ਹਾਂ।
ਇਹ ਵੀਰ ਜੀ, ਕਿਤੇ ਨਾ ਕਿਤੇ ਸਾਡੇ ਕਿਸਾਨ ਵੀ ਜ਼ਿੰਮੇਵਾਰ ਨੇ, ਕਿਉਂਕਿ ਗੱਲ ਜੇ ਪੈਸਾ ਭਰਨਾ ਬੈਂਕ 'ਚ ਆਪਣੇ ਹੱਥੀਂ ਭਰਨ, ਕਿਉਂ ਕਿਸੇ ਤੇ ਵਿਸ਼ਵਾਸ ਕਰਦੇ ਨੇ?
ਬੈਂਕ 'ਚ ਗਿਆ ਸੀ ਜੀ ਭਰਨ। ਹਾਂ। ਮੈਨੂੰ ਮੈਨੇਜਰ ਨੇ ਮੋੜਿਆ, ਕਹਿੰਦਾ ਜਾ ਕੇ, ਕਹਿੰਦਾ ਸੈਕਟਰੀ ਨੂੰ ਫੜਾ ਦੇ, ਉਹੀ ਇਕੱਠੇ ਦੇਊਗਾ।
ਅੱਛਾ, ਸਾਰੇ
ਜੀ, ਮੇਰੀ ਮਾਤਾ ਗੁਜ਼ਰੀ ਗਈ, ਮੈਂ ਮਾਤਾ ਦੇ ਪੈਸੇ ਭਰਨ ਆਇਆ ਸੀ। ਮੈਨੂੰ ਮੈਨੇਜਰ ਨੇ ਮੋੜਿਆ ਉੱਧਰੋਂ। ਕਹਿੰਦਾ ਉਹ ਇਕੱਠੇ ਇਕੱਠੇ ਉਹਨੂੰ ਫੜਾ ਦੇ ਜਾ ਕੇ।
ਭਗਵੰਤ ਮਾਨ ਸਾਹਿਬ।
ਭਰਾਏ ਨਹੀਂ ਹੈਗੇ ਉਹਨੇ।
ਅੱਛਾ ਜੀ।
ਭਰ ਕੇ ਲਿਆ ਕੇ ਇਹਨੂੰ ਰਸੀਦ ਦਿੱਤੀ ਆ, ਮੇਰੀ ਕਾਪੀ ਨਿੱਲ ਕਰਕੇ ਮੈਨੂੰ ਦੇਤੀ, ਮੈਂ ਲਿਆ ਕੇ ਦਿੱਤਾ।
ਹਾਂ, ਹੁਣ ਫੇਰ ਖੜੇ ਨੇ।
ਉਧਰ ਬੈਲੈਂਸ ਖੜਾ, ਖੜੇ ਨੇ, ਖੜੇ ਨੇ।
ਸਾਡੀ ਕਾਪੀ ਨਜਾਇਜ਼ ਪਾਇਆ
48,000
ਘਿਓ ਪਾਇਆ ਹੋਇਆ ਜੀ, ਜਿਹੜਾ ਜੀ 10 ਸਾਲਾਂ ਤੋਂ ਸਾਡੇ ਸੁਸਾਇਟੀਆਂ 'ਚ ਕਿਤੇ ਆਇਆ ਵੀ ਨਹੀਂ।
ਖਾਲੀ ਪੀਪਾ ਵੀ ਨਹੀਂ ਆਇਆ ਜੀ।
ਹਾਂ ਯਾਰ, 48,000 ਕਾਪੀ ਤੇ ਪਾਇਆ ਜੀ ਇਹਨਾਂ ਦਾ, ਜਿਹੜਾ ਕਾਪੀ ਤੇ ਲਿਖਿਆ ਨਹੀਂ ਹੋਇਆ।
ਦੇਸੀ ਘਿਓ ਸੀਗਾ।
ਕਾਪੀ ਤੇ ਲਿਖਿਆ ਹੋਇਆ ਨਹੀਂ।
ਉਹਨਾਂ ਨੇ ਬੰਦਾ ਦੇਖ ਲਿਆ ਜੀ।
ਕਾਪੀ ਤੇ ਲਿਖਿਆ ਹੋਇਆ ਨਹੀਂ ਜੀ, ਉਹਨਾਂ ਦੇ ਰਜਿਸਟਰਾਂ 'ਚ ਬੋਲ ਰਿਹਾ ਜੀ ਇਹ।
ਸੋ ਭਗਵੰਤ ਮਾਨ ਸਾਹਿਬ, ਇਹ ਮਸਲਾ ਹੈ ਜੀ ਪਿੰਡ ਅਗੌਲ, ਵਿਧਾਨ ਸਭਾ ਹਲਕਾ ਨਾਭਾ ਦਾ। ਇੱਕ ਵਾਰ ਧਿਆਨ ਇੱਧਰ ਜ਼ਰੂਰ ਦਿੱਤਾ ਜਾਵੇ, ਕਿਉਂਕਿ ਕੱਲਾ ਦਾਅਵੇ ਕਰਨ ਨਾਲ ਸਰਕਾਰ ਤਰੱਕੀ ਨਹੀਂ ਕਰਦੀ, ਦੇਸ਼ ਤਰੱਕੀ ਨਹੀਂ ਕਰਦਾ। ਸਰਕਾਰ ਜਿਹੜਾ ਕਹਿ ਰਹੀ ਆ ਕਿ ਹਰ ਇੱਕ ਮਸਲੇ ਦਾ ਹੱਲ ਹੋ ਰਿਹਾ ਹੈ, ਸੋ ਇਹ ਕਿਸਾਨ ਦੱਸ ਰਹੇ ਨੇ, ਅਸੀਂ ਨਹੀਂ ਕਹਿ ਰਹੇ। ਇਹ ਕਿਸਾਨ ਦੱਸ ਰਹੇ ਨੇ ਕਿ ਹੋਇਆ ਵਾ ਕੀ ਆ, ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ, ਕਿਉਂਕਿ ਕਿਸਾਨ ਜਥੇਬੰਦੀਆਂ ਬੜੇ ਲੰਮੇ ਟਾਈਮ ਤੋਂ ਕਹਿ ਰਹੀਆਂ ਨੇ ਕਿ ਇਹ ਸਰਕਾਰਾਂ ਕੋਆਪਰੇਟਿਵ ਸੁਸਾਇਟੀਆਂ ਨੂੰ ਖਤਮ ਕਰਨਾ ਚਾਹੁੰਦੀਆਂ ਨੇ। ਕਿਤੇ ਉਹੀ ਚਾਲ ਤਾਂ ਨਹੀਂ ਚੱਲੀ ਜਾ ਰਹੀ, ਇਹ ਕਿਸਾਨਾਂ ਨੂੰ ਰਗੜ ਕੇ ਕਿਤੇ ਉਹੀ ਸਿਸਟਮ ਤਾਂ ਨਹੀਂ ਚੱਲ ਰਿਹਾ ਜੀ, ਜਿਹੜਾ ਕਹਿ ਰਹੇ ਨੇ ਕੋਆਪਰੇਟਿਵ ਸੁਸਾਇਟੀਆਂ ਨੂੰ ਨਿਸ਼ਾਨਾ ਬਣਾਇਆ।
ਇੱਧਰ ਵੀ ਕਰ ਲਓ ਜੀ।